ਸੀ, ਆਪਣੀ ਘਰਵਾਲੀ ਔਰ ਸੱਸ ਦੇ ਗੋਲੀਆਂ ਮਾਰ ਕੇ ਉਹਨਾਂ ਦੀ ਜ਼ਿੰਦਗੀ ਲੈ ਲਈ, ਉਹਨਾਂ ਦੀ ਜਾਨ ਲੈ ਲਈ। ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਇਸ ਦੀ ਘਰਵਾਲੀ ਦੀ ਵੀ ਔਰ ਜੋ ਘਰਵਾਲੀ ਦੀ ਮਾਤਾ ਹੁੰਦੀ ਹੈ ਉਸ ਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮਾਮਲਾ ਪੁਲਿਸ ਕੋਲ ਜਾਂਦਾ ਹੈ, ਕਿਉਂਕਿ ਜਦੋਂ ਇਲਾਕੇ 'ਚ ਗੋਲੀ ਚੱਲਦੀ ਹੈ ਤਾਂ ਲੋਕ ਪੁਲਿਸ ਨੂੰ ਸੂਚਨਾ ਦਿੰਦੇ ਨੇ, ਤਾਂ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਥੋੜੀ ਦੇਰ ਵਿੱਚ ਹੀ। ਤਾਂ ਇਸ ਵਿਅਕਤੀ ਦੇ ਕੋਲੇ ਇੱਕ AK-47 weapon ਹੁੰਦਾ ਹੈ। ਪੁਲਿਸ ਔਰ ਇੱਕ ਇਸ ਵਿਅਕਤੀ ਦੇ ਵਿੱਚ ਆਰਗੂਮੈਂਟ ਚੱਲਦੇ ਨੇ। ਇਹ ਵਿਅਕਤੀ ਕਹਿੰਦਾ ਕਿ ਮੈਂ ਤੁਹਾਨੂੰ ਆਪਣੇ ਆਪ ਨੂੰ ਸਰੈਂਡਰ ਨਹੀਂ ਕਰੂੰਗਾ, ਜੇ ਮੈਂ ਤੁਹਾਨੂੰ ਸਰੈਂਡਰ ਕਰ ਦਿੱਤਾ ਹੈ ਤੁਸੀਂ ਮੈਨੂੰ ਢਾਹ ਲੈਣਾ, ਜੱਫਾ ਲਾ ਲੈਣਾ, ਮੈਂ ਤੁਹਾਨੂੰ ਸਰੈਂਡਰ ਨਹੀਂ ਕਰੂੰਗਾ। ਤੇ ਪੁਲਿਸ ਵੀ ਕਹਿੰਦੀ ਹੈ ਕਿ ਸਾਡੀ ਮਿੱਤਰ ਪਿਆਰੇ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਆਪਣੇ ਆਪ ਨੂੰ ਸਰੈਂਡਰ ਕਰ ਦੇ। ਤਾਂ ਇਸ ਤਰੀਕੇ ਦੀ ਇੱਕ ਦੂਸਰੇ ਦੇ ਨਾਲ ਇਹ ਡਾਇਲੋਗ ਐਕਸਚੇਂਜ ਕਰ ਰਹੇ ਨੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਿਹਾ, ਬੜੀਆਂ ਹੀ ਇਸ ਵਕਤ ਖਤਰਨਾਕ ਔਰ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਅਸੀਂ ਤੁਹਾਨੂੰ ਸਿਰਫ ਉਹੀ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਆਪਸ ਦੇ ਵਿੱਚ ਡਾਇਲੋਗ ਐਕਸਚੇਂਜ ਹੋ ਰਹੇ ਨੇ। ਗੋਲੀ ਮਾਰੀ ਉਹ ਅਸੀਂ ਤੁਹਾਨੂੰ ਤਸਵੀਰਾਂ ਹਾਲਾਂਕਿ ਨਹੀਂ ਦਿਖਾ ਰਹੇ, ਦੱਸ ਰਹੇ ਹਾਂ ਕਿ ਇਸ ਵਕਤ ਇਹ ਵਿਅਕਤੀ ਇਸ ਦੁਨੀਆ ਦੇ ਉੱਤੇ ਨਹੀਂ ਹੈ। ਤੜਕਸਾਰ ਇਸ ਨੇ ਆਪਣੀ ਪਤਨੀ ਔਰ ਸੱਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ।